ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਇਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਆਪਾਂ ਛੱਬੀ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਜਿਹੜੀ ਬੱਸੀ ਸਕਰੀਨ ਤੇ ਦੇਖ ਰਹੇ ਹੋ ਤੁਸੀਂ, ਰਾਤ ਦੀ ਡਿਲੀਵਰੀ ਹੋਈ ਆ, ਜੇਰ ਵਗੈਰਾ ਦੀ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ ਜੇਰ ਪ੍ਰੋਪਰ ਪੈ ਚੁੱਕੀ ਆ। ਮਗਰ ਬੱਚੀ ਆ, ਫੀਮੇਲ ਕਾਫ ਆ, ਮਗਰ ਬੱਚੀ ਆ, ਤੁਸੀਂ ਦੇਖ ਸਕਦੇ ਹੋ। ਜਿਹੜੇ ਮੇਰੇ ਵੀਰਾਂ ਨੂੰ ਇਹ ਵਹਿੜ ਪਸੰਦ ਹੋਈ ਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਸਕਦੇ ਹੋ ਤੁਸੀਂ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala, ਚੁਰਾਨਵੇਂ ਸੱਤ ਸੌ ਬਿਆਸੀ ਤਰੇਹਠ ਨੌ ਸੌ ਸੋਲਾਂ, ਅਠਾਨਵੇਂ ਸੱਤ ਸੌ ਚੁਰਾਸੀ ਅਠਤਾਲੀ ਦੋ ਸੌ ਚੌਂਹਠ, ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਵਹਿੜ ਖਰੀਦ ਸਕਦੇ ਹੋ। ਇਹ ਤੋਂ ਇਲਾਵਾ ਵੀ ਆਪਣੇ ਫਾਰਮ ਤੇ ਬਾਈ ਤੋਂ ਤੇਈ ਨਗ ਸੇਲ ਵਾਸਤੇ ਅਵੇਲੇਬਲ ਆ। ਫਿਲਹਾਲ ਆਪਾਂ ਇਹਦੀ ਵੀਡੀਓ ਤੁਹਾਨੂੰ ਪ੍ਰੋਪਰ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੋਰ ਕੇ ਦਿਖਾ ਪੁੱਤ। ਬੱਚੀ ਦਾ ਬੋਡੀ ਸਟਰਕਚਰ ਦੇਖ ਲਿਓ, ਫੇਸ ਕੁਆਲਿਟੀ ਦੇਖ ਲਿਓ। ਮਗਰ ਵੀ ਬੱਚੀ ਆ, ਥਣ ਲੇਵਾ ਨੇੜ ਤੋਂ ਚੈੱਕ ਕਰਾਉਣਾ, ਕੱਲਾ ਕੱਲਾ ਨਿਖੜਵਾ ਥਣ ਤੁਸੀਂ ਦੇਖ ਸਕਦੇ ਹੋ। ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਆ। ਅਠਾਈ ਉਨੱਤੀ ਕਿਲੋ ਦੁੱਧ ਇਹਨੇ ਪਹਿਲਾਂ ਨੇ ਦਿੱਤਾ ਹੋਇਆਗਾ। ਦੂਜਾ ਸੂਆ ਸੂਰੀ ਆ। ਲੇਵਾ ਦੂਸਰੀ ਸਾਈਡ ਤੋਂ ਵੀ ਚੈੱਕ ਕਰਾ ਦਿੰਨੇ ਆ, ਤੋਰ ਕੇ ਦਿਖਾਉਣੇ ਆ ਪਹਿਲਾਂ ਤੁਹਾਨੂੰ। ਚੱਲ ਪੁੱਤ, ਆ ਦੇਖ ਸਕਦੇ ਹੋ ਤੁਸੀਂ, ਪੂਰਾ ਕੰਪੈਕਟ ਆਰਡਰ ਆ। ਬੱਚੀ ਦੀ ਬੇਲ ਚੈੱਕ ਕਰਿਓ, ਕੱਦ ਕਾਠੀ ਵਾਲੀ ਆ, ਜਾਨ ਵਾਲੀ ਆ। ਅਠਾਈ ਉਨੱਤੀ ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾਗਾ, ਇਸ ਵਾਰੀ ਤੀਹ ਤੋਂ ਪਲੱਸ ਦੁੱਧ ਪਾ ਦੂਗੀ, ਤੁਸੀਂ ਦੇਖ ਸਕਦੇ ਹੋ। ਬਰੀਡ ਚ ਆ, ਫੇਸ ਕੁਆਲਿਟੀ ਦੇਖ ਸਕਦੇ ਹੋ, ਦੂਸਰੀ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਹੋ। ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਆ, ਥੋੜੀ ਬੱਚੀ ਨੂੰ ਤੇਜ਼ੀ ਕਰਦੀ ਆ ਤਾਜੀ ਸੂਈ ਕਰਕੇ, ਦੇਖ ਸਕਦੇ ਹੋ। ਕੱਦ ਕਾਠ ਵਾਲੀ ਆ, ਜਾਨ ਵਾਲੀ ਆ। ਹੁਣ ਧਾਰਾ ਮਾਰ ਕੇ ਦਿਖਾਵਾਂਗੇ। ਆ ਦੇਖ ਸਕਦੇ ਹੋ ਬੈਕ ਤੋਂ ਹਵਾਨਾ, ਸੂਲ ਤੋਂ ਟੱਚ ਹੋ ਕੇ ਨੀਚੇ ਕੁੱਚਾਂ ਤੋਂ ਉੱਪਰ ਆ, ਕੰਪੈਕਟ ਆਰਡਰ ਆ ਪੂਰਾ। ਦੂਸਰੀ ਸਾਈਡ ਤੋਂ ਦੇਖ ਸਕਦੇ ਹੋ ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਪਈ ਆ, ਦੇਖ ਸਕਦੇ ਹੋ। ਥਣ ਕੱਲਾ ਕੱਲਾ ਨਿਖੜਵਾ ਲੱਗਿਆ ਹੋਇਆ, ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ। ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ, ਅੱਗੇ ਪਿੱਛੇ ਦਾ ਹਵਾਨਾ ਗਾ, ਪੂਰੀ ਜਾਨ ਵਾਲੀ ਆ, ਭਰਤੀ ਦੀ ਵਹਿੜ ਆ। ਦੇਖ ਸਕਦੇ ਹੋ ਦੂਸਰੀ ਸਾਈਡ ਤੋਂ ਵੀ ਕੱਲਾ ਕੱਲਾ ਨਿਖੜਵਾ ਥਣ, ਕੋਈ ਖੋਟ ਸਾਂਗ ਨਹੀਂ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾਗਾ, ਥਣਾਂ ਦੀ ਆਪਾਂ ਪਾਸ ਕਰਕੇ ਦਿਖਾਵਾਂਗੇ। ਮਗਰ ਬੱਚੀ ਆ, ਇਹਦਾ ਰਿਕਾਰਡ ਵੀ ਤੁਸੀਂ ਫੋਨ ਤੇ ਲੈ ਸਕਦੇ ਹੋ। ਸੋ ਆਪਾਂ ਪਸਮਾ ਕਰਾ ਲਿਆ, ਤੁਹਾਨੂੰ ਹੁਣ ਧਾਰਾ ਮਾਰ ਕੇ ਦਿਖਾਵਾਂਗੇ। ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਤੀਹ ਪਲੱਸ ਗਾਂ ਲੈਣੀ ਆ ਹੱਥਾਂ ਦੀ ਚਵਾਈ ਵਾਲੀ, ਤਾਂ ਹੱਥਾਂ ਦਾ ਚਵਾਈ ਵਾਲੀ ਵੀ ਸੋਹਣਾ ਥਣ ਲੱਗਿਆ ਹੋਇਆ, ਚੋ ਚਾਹੇ ਅਗਲਾ ਮਸ਼ੀਨ ਤੇ ਲਵੇ। ਕੱਦ ਕਾਠ ਵਾਲੀ ਤੇ ਜਾਨ ਵਾਲੀ ਆ, ਬਰੀਡ ਵਾਲੀ ਬੱਚੀ ਆ ਤੇ ਮਗਰ ਵੀ ਬੱਚੀ ਆ, ਤੁਸੀਂ ਦੇਖ ਸਕਦੇ ਹੋ। ਮਾਂ ਵਾਂਗੂ ਸੋਹਣੀ ਵਹਿੜ ਤਿਆਰ ਹੋਊ ਵੱਡੀ ਹੋ ਕੇ, ਇਹ ਵੀ ਖੁੱਲੇ ਅੰਗਾਂ ਪੈਰਾਂ ਦੀ ਆ, ਦੇਖ ਸਕਦੇ ਹੋ ਤੁਸੀਂ, ਤਾਜੀ ਸੂਈ ਕੱਲ ਦੀ। ਚੱਲ ਮਾਰ ਧਾਰਾਂ।
ਪਸਮਾ ਚ ਆ ਗਈ ਵੈੜ, ਤੁਸੀਂ ਦੇਖ ਸਕਦੇ ਹੋ। ਸੋ ਆਹ ਧਾਰਾਂ ਮਾਰ ਕੇ ਆਪਾਂ ਦਿਖਾਉਣੇ ਤੁਹਾਨੂੰ ਕੱਲਾ ਕੱਲਾ ਨਿਖੜਵਾ ਥਣ ਆ, ਪੂਰੀ ਪੋਲੀ ਤੇ ਮੋਟੀ ਚਵਾਈ ਹੈ। ਮਗਰਲੇ ਥਣਾਂ ਦੀਆਂ ਮਾਰਦੇ ਆ, ਦੇਖ ਸਕਦੇ ਹੋ, ਕੋਈ ਭੂਰ ਸਰਲਾ ਨਹੀਂ, ਕੱਲੀ ਕੱਲੀ ਨਿਖੜਵੀਂ ਧਾਰ ਆ। ਕੋਈ ਮੇਰਾ ਵੀਰ ਆਨਲਾਈਨ ਮੰਗਾਉਂਦਾ, ਥਣਾਂ ਦੀ ਇਹ ਪਾਸ ਹੋ ਚੁੱਕੀ ਆ। ਮੂਹਰਲੇ ਥਣਾਂ ਦੇ ਮਾਰਦੇ ਬਣੇ, ਪੋਲੀ ਤੇ ਮੋਟੀ ਚਵਾਈ ਲੱਗੀ ਆ ਪੂਰੀ ਸੋਹਣੀ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।